ludhiana ਵਿੱਚ ਸਾਈਬਰ ਸੈੱਲ ਦੀ ਟੀਮ ਵੱਲੋਂ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਗਿਆ ਕਿ ludhiana ਦੇ ਇੱਕ ਵਿਅਕਤੀ ਵੱਲੋਂ ਉਸ ਨਾਲ ਹੋਏ 21 ਲੱਖ ਰੁਪਏ ਦੀ ਠੱਗੀ ਦਾ ਮਾਮਲਾ ਦਰਜ ਕਰਵਾਇਆ ਗਿਆ ਹੈ। ਜਾਣਕਾਰੀ ਦਿੰਦਿਆਂ ਹੋਇਆਂ ਸਾਈਬਰ ਸੈੱਲ ਦੇ ਅਧਿਕਾਰੀ ਨੇ ਦੱਸਿਆ ਕਿ ਸਾਈਬਰ ਅਪਰਾਧੀਆਂ ਵੱਲੋਂ ਹੁਣ ਠੱਗੀ ਮਾਰਨ ਦਾ ਨਵਾਂ ਰਾਹ ਲੱਭਿਆ ਗਿਆ ਹੈ, ਜਿਸ ਵਿੱਚ ਟੈਲੀਗ੍ਰਾਮ ਐਪ ਵਿੱਚ ਗਰੁੱਪ ਬਣਾ ਕੇ ਲੱਖਾਂ ਰੁਪਏ ਦੀ ਠੱਗੀ ਕੀਤੀ ਜਾ ਰਹੀ ਹੈ। ਖਾਸ ਕਰ ਭੋਲੇ ਭਾਲੇ ਲੋਕਾਂ ਅਤੇ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਇਹ ਸਾਈਬਰ ਠੱਗ ਚੰਗੇ ਮੁਨਾਫੇ ਦਾ ਲਾਲਚ ਦੇ ਕੇ ਠੱਗੀ ਕਰ ਰਹੇ ਹਨ। ਸਾਈਬਰ ਸੈੱਲ ਕੋਲ ਹੁਣ ਤੱਕ ਕੁੱਲ 67 ਲੱਖ ਰੁਪਏ ਦੇ ਠੱਗੀ ਹੋਣ ਦੇ ਮਾਮਲੇ ਸਾਹਮਣੇ ਆ ਚੁੱਕੇ ਹਨ, ਜਿਸ ਵਿੱਚ ਕਾਰਵਾਈ ਕਰਦਿਆਂ ਹੋਇਆਂ ਸਾਈਬਰ ਸੈੱਲ ਦੀ ਟੀਮ ਵੱਲੋਂ ਕਈ ਖਾਤੇ ਸੀਜ਼ ਕਰਵਾਏ ਗਏ ਹਨ। ਦਰਜ ਹੋਏ ਕਈ ਮਾਮਲਿਆਂ ਵਿੱਚ ਕਾਰਵਾਈ ਕਰਦਿਆਂ ਹੋਇਆਂ ਸਾਈਬਰ ਸੈੱਲ ਵੱਲੋਂ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਦੇ ਲੁੱਟੇ ਗਏ ਪੈਸੇ ਜਲਦ ਵਾਪਸ ਦਿਵਾਏ ਜਾਣਗੇ ਅਤੇ ਨਵੇਂ ਦਰਜ ਹੋਏ 21 ਲੱਖ ਰੁਪਏ ਦੀ ਠੱਗੀ ਦੇ ਮਾਮਲੇ ਵਿੱਚ ਵੀ ਕਾਰਵਾਈ ਕਰਦਿਆਂ ਹੋਏ ਕਈ ਖਾਤੇ ਸੀਜ਼ ਕੀਤੇ ਗਏ ਹਨ ਅਤੇ ਸਾਈਬਰ ਸੈੱਲ ਵੱਲੋਂ ਇਸ ਮਾਮਲੇ ਨੂੰ ਹੱਲ ਕਰਨ ਲਈ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਾਡੇ ਥਾਣੇ ਸਾਈਬਰ ਕ੍ਰਾਈਮ 'ਚ ਇੱਕ ਵਿਰਸ਼ਵ ਗੋਇਲ ਨਾਂ ਦਾ ਵਿਅਕਤੀ ਆਇਆ ਸੀ। ਇਹ ਇਸ ਦਾ ਕੰਮ ਹੈਗਾ ਬਿਜਲੀ ਦੇ ਉਪਕਰਨਾਂ ਦਾ ਕਾਰੋਬਾਰ ਹੈ। ਇਹਨੇ ਸਾਡੇ ਕੋਲ ਆ ਕੇ ਦੱਸਿਆ ਕਿ ਮੈਂ ਟੈਲੀਗ੍ਰਾਮ 'ਤੇ ਇੱਕ ਗਰੁੱਪ use ਕਰਦਾ ਸੀ, ਉਹਦੇ ਵਿੱਚ ਇਹਦੇ ਨਾਲ ਕੋਈ ਰੀਤ ਨਾਂ ਦੀ ਲੜਕੀ ਨੇ ਇਹਨਾਂ ਕੰਟੈਕਟ ਕੀਤਾ ਇਨਵੈਸਟਮੈਂਟ ਕਰਨ ਲਈ। ਇਹਨੇ ਜਿਹੜਾ ਪਲੇਟਫਾਰਮ ਦੱਸਿਆ ਸੀ ਉਹ ਲੜਕੀ ਦੇ ਮੁਤਾਬਕ ਇਹਨੇ ਉਹ ਜੁਆਇਨ ਕਰ ਲਿਆ ਅਤੇ ਉਸ ਤੋਂ ਬਾਅਦ ਇਹਨੂੰ ਮਤਲਬ ਉਹਨੇ ਪਹਿਲਾਂ ਕਿਹਾ ਵੀ ਤੁਸੀਂ 10,000 ਰੁਪਏ ਜਮ੍ਹਾਂ ਕਰਾਓ ਅਤੇ ਅਸੀਂ ਤੁਹਾਨੂੰ ਉਹਦਾ ਪ੍ਰੋਫਿਟ ਦੇਵਾਂਗੇ। ਪਹਿਲਾਂ ਜਦੋਂ ਇਹਨੇ 10,000 ਕਰਾਇਆ ਤਾਂ ਇਹਨੂੰ ਕਰੀਬ 850 ਰੁਪਈਏ ਦਾ ਪ੍ਰੋਫਿਟ ਹੋਇਆ। ਇਹਨੂੰ ਥੋੜ੍ਹਾ ਜਿਹਾ ਲਾਲਚ ਵੱਧ ਗਿਆ। ਉਸ ਤੋਂ ਬਾਅਦ ਇਹਨੇ ਥੋੜ੍ਹੇ ਥੋੜ੍ਹੇ ਕਰਕੇ ਜਿਵੇਂ ਫਿਰ 10,000 ਪਾਇਆ ਤਾਂ ਇਹਨੂੰ 14,000 ਵਾਪਸ ਆ ਗਿਆ। ਉਸ ਤੋਂ ਬਾਅਦ ਇਹਨੇ ਜਦੋਂ ਦੇਖਿਆ ਵੀ ਮੈਨੂੰ ਤਾਂ ਪੈਸੇ ਆਉਣੇ ਸ਼ੁਰੂ ਹੋ ਗਏ ਆ, ਮੇਰੀ ਇਨਵੈਸਟਮੈਂਟ ਵਧੀਆ ਜਾ ਰਹੀ ਹੈ, ਫਿਰ ਇਹਨੇ ਕਰੀਬ 35,000 ਰੁਪਈਆ ਦੋ ਵਾਰ ਪਾਇਆ। ਉਹਦੇ ਵਿੱਚੋਂ ਇਹਨੂੰ 41,000 ਰੁਪਇਆ ਇਹਨੂੰ ਵਾਪਸ ਆ ਗਿਆ। ਮਤਲਬ ਇਹਨੇ ਦੇਖਿਆ ਕਿ ਮੇਰਾ ਸਹੀ ਗਰੁੱਪ ਜੁਆਇਨ ਕੀਤਾ ਹੈ, ਸਹੀ ਮੇਰੀ ਇਨਵੈਸਟਮੈਂਟ ਹੋ ਰਹੀ ਹੈ। ਉਹਦੇ ਲਾਲਚ ਵਿੱਚ ਆ ਕੇ ਇਹਨੇ ਥੋੜ੍ਹੇ ਥੋੜ੍ਹੇ ਸਮੇਂ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਕਰੀਬ 21,94,000 ਰੁਪਈਆ ਉਸ ਖਾਤੇ 'ਚ ਪਾ ਦਿੱਤਾ। ਲੇਕਿਨ ਜਦੋਂ ਇਹਨੂੰ ਕੋਈ ਪ੍ਰੋਫਿਟ ਨਹੀਂ ਆਇਆ, ਇਹਨੇ ਆਪਣੇ ਪੈਸੇ ਵਾਪਸ ਕਢਾਉਣੇ ਚਾਹੇ ਤਾਂ ਉਹਨਾਂ ਨੇ ਕਿਹਾ ਜੀ ਤੁਹਾਨੂੰ 5-7 ਲੱਖ ਰੁਪਈਆ ਹੋਰ ਆਪਣਾ ਜਮ੍ਹਾਂ ਕਰਾਉਣਾ ਪਏਗਾ। ਫਿਰ ਇਹਨੇ ਆਪਣੇ ਯਾਰਾਂ ਦੋਸਤਾਂ ਨਾਲ, ਪਰਿਵਾਰਕ ਮੈਂਬਰਾਂ ਨਾਲ ਵੀ ਸਲਾਹ ਕੀਤੀ ਕਿ ਇੱਦਾਂ ਕਿਵੇਂ ਹੋ ਸਕਦਾ। ਫਿਰ ਇਹਨੂੰ ਕਨਫਰਮ ਹੋਇਆ ਕਿ ਮੇਰੇ ਨਾਲ ਤਾਂ ਵੀ ਸਾਈਬਰ ਠੱਗੀ ਹੋ ਗਈ ਹੈ ਅਤੇ ਜਿਹਨੇ ਸਾਡੇ ਕੋਲ ਆਪਣੇ ਬਿਆਨ ਦਰਜ ਕਰਾਏ ਆ, ਅਸੀਂ ਇਹਦੀ FIR ਦਰਜ ਕਰ ਦਿੱਤੀ ਹੈ ਅਤੇ ਜੋ ਵੀ ਸਾਇੰਟੀਫਿਕ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਤੇ ਇਹਦੇ ਬੈਂਕ ਖਾਤੇ ਫਰੀਜ਼ ਅਸੀਂ ਕਈ ਕਰਵਾਏ ਆ। ਠੀਕ ਹੈ, ਅਸੀਂ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ ਨੂੰ ਟਰੇਸ ਕਰਕੇ ਅਤੇ ਸਾਰਿਆਂ ਦੇ ਸਾਹਮਣੇ ਲੈ ਕੇ ਆਵਾਂਗੇ।
ਅੱਛਾ ਸਰ, ਜਿਹੜਾ ਟੈਲੀਗ੍ਰਾਮ ਦੇ ਵਿੱਚ ਇਹ ਸਾਰਾ ਤੁਸੀਂ ਗਰੁੱਪ ਦੱਸ ਰਹੇ ਹੋ, ਤੁਸੀਂ ਜਾਂਚ ਕੀਤੀ ਹੋਣੀ ਹੈ ਟੈਲੀਗ੍ਰਾਮ ਦੇ ਵਿੱਚ, ਇਹ ਟੈਲੀਗ੍ਰਾਮ ਦੇ ਵਿੱਚ ਜਿਹੜੇ ਬਾਕੀ ਸੀ ਉਹ ਕੌਣ ਸੀ?
ਜੀ।
ਜਿਹੜੇ ਉਹ ਪਤਾ ਲੱਗਿਆ ਵੀ ਇਹ ਇਕੱਲਾ ਵਪਾਰੀ ਉੱਥੇ ਬੈਠਾ ਸੀ ਕਿ ਬਾਕੀ ਉਹਦੇ ਜਿਹੜਾ ਆਰੋਪੀ ਹੈ ਜਿਹਨੇ ਫਰਾਡ ਕੀਤਾ ਉਹਦੇ ਆਪਣੇ ਬੰਦੇ ਸੀ?
ਨਹੀਂ, ਇਹ ਦੇਖੋ, ਇਹ ਜਾਂਚ ਦਾ ਵਿਸ਼ਾ ਹੈ। ਜਦੋਂ ਇਹ ਮਾਮਲਾ ਪੂਰਾ ਕਲੀਅਰ ਹੋ ਜਾਂਦਾ ਹੈ ਤਾਂ ਤੁਹਾਨੂੰ ਅਸੀਂ ਜ਼ਰੂਰ ਕਲੀਅਰ ਕਰਾਂਗੇ।
ਸਰ, ਹੋਰ ਵੀ ਕੋਈ ਇਸ ਦੇ ਨਾਲ ਸੰਬੰਧਿਤ ਸ਼ਿਕਾਇਤਾਂ ਆਈਆਂ ਨੇ? ਕਿਉਂਕਿ ਕੱਲ੍ਹ ਵੀ ਇੱਕ ਮਾਮਲਾ ਦਰਜ ਹੋਇਆ ਹੈ, ਉਹ ਵੀ ਟੈਲੀਗ੍ਰਾਮ ਦੇ ਨਾਲ ਸੰਬੰਧਿਤ ਹੈ।
ਜੀ, ਹਾਂਜੀ, ਇਹ ਇੱਕ ਲੜਕਾ ਇਰਵਿਨ ਸੀਗਾ, ਉਹਦੇ ਫਾਦਰ ਇੱਥੇ PAU ਵਿੱਚ ਜੋਬ ਕਰਦੇ ਨੇ ਅਤੇ ਇਹ ਲੜਕੇ ਨੇ BTech ਕੀਤੀ ਹੋਈ ਹੈ। ਜਿਵੇਂ ਅੱਜ ਕੱਲ੍ਹ ਸਾਰੇ ਯੂਥ ਨੂੰ ਹੈਗਾ ਵੀ ਮੈਂ ਪੈਸੇ ਹੋਣ ਅਤੇ ਮੈਂ ਇਨਵੈਸਟਮੈਂਟ ਕਰਾਂ, ਇਹਨੇ ਵੀ ਫਾਦਰ ਸਾਹਿਬ ਤੋਂ ਪੈਸੇ ਲੈ ਕੇ ਕੋਈ ਕੁਆਂਟ ਨਾਂ ਦਾ ਗਰੁੱਪ ਹੈ, ਉਹਦੇ ਵਿੱਚ ਇਹਨੇ ਬਿਨਾਂ ਵੈਰੀਫਾਈ ਕੀਤੇ ਐਪ ਦੇ ਵਿੱਚ ਆਪਣਾ ਖਾਤਾ ਬਣਾਇਆ ਅਤੇ ਉਹਦੇ ਵਿੱਚ ਆਪਣੇ ਫਾਦਰ ਸਾਹਿਬ ਦੀ ਜਿਹੜੇ ਮਿਹਨਤ ਨਾਲ ਕਮਾਈ ਕੀਤੀ ਹੋਈ ਹੈ ਉਹ use ਕੀਤੀ, ਇਸੇ ਹੀ ਉਮੀਦ ਨਾਲ ਕਿ ਸ਼ਾਇਦ ਮੈਨੂੰ ਇਹਦੇ ਵਿੱਚੋਂ ਪੈਸੇ ਆ ਜਾਣਗੇ। ਲੇਕਿਨ ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਇਹ ਲੜਕਾ ਵੀ ਉਸੇ ਠੱਗੀ ਦਾ ਸ਼ਿਕਾਰ ਹੋ ਗਿਆ। ਪੈਸੇ ਇਹਨੂੰ ਵਾਪਸ ਨਹੀਂ ਆਏ ਅਤੇ ਇਹਦੇ ਜਿਹੜੇ ਖਾਤੇ ਹੈ, ਖਾਤੇ ਵਿੱਚ ਜਿਹੜੇ ਪੈਸੇ ਸੀ ਉਹ ਫਰੋਡਸਟਰ ਦੇ ਖਾਤੇ ਵਿੱਚ ਚਲੇ ਗਏ ਅਤੇ ਹੁਣ ਅਸੀਂ ਇਹਦੀ ਵੀ ਜਾਂਚ ਬੜੀ ਤੇਜ਼ੀ ਨਾਲ ਕਰ ਰਹੇ
ਸਰ, ਟੋਟਲ ਕਿੰਨੇ ਕੁ ਲੱਖ ਦੀ ਠੱਗੀ ਕਿਹਾ ਜਾ ਸਕਦਾ ਹੈ ਇਸ ਦੌਰਾਨ ਜਿਹੜੀ ਸਾਹਮਣੇ ਆਈ ਹੈ?
ਹਾਂ। ਟੋਟਲ ਜੇ ਅਸੀਂ ਦੇਖੀਏ ਪਿਛਲੇ 10 ਦਿਨਾਂ ਤੋਂ ਮੈਂ ਜਦੋਂ ਦਾ ਜੁਆਇਨ ਕੀਤਾ, ਕਰੀਬ 64 ਕੁ ਲੱਖ ਦੇ ਮੈਟਰ ਸਾਡੇ ਸਾਹਮਣੇ ਆਏ ਹੈ। ਕਈ ਖਾਤੇ ਇੱਦਾਂ ਦੇ ਵੀ ਨੇ ਜਿਹਦੇ ਵਿੱਚ ਅਸੀਂ ਬੈਂਕ ਖਾਤੇ ਫਰੀਜ਼ ਕਰਾ ਦਿੱਤੇ ਹੈ। ਇੱਕ ਸਾਡੇ ਕੋਲ ਕਰੀਬ ਸਾਡੇ ਕੋਲ 17 ਲੱਖ ਦੇ ਅਸੀਂ ਔਡਰਸ ਮਾਨਯੋਗ ਅਦਾਲਤ ਤੋਂ ਕਰਵਾਏ ਹੋਏ ਨੇ, ਜਿਹੜੇ ਕਿ ਖਾਤੇ ਫਰੀਜ਼ ਨੇ, ਅਤੇ ਉਹ 17 ਲੱਖ ਦੇ ਔਡਰ ਅਸੀਂ ਜਲਦੀ ਹੀ ਕਰਵਾ ਕੇ ਅਤੇ ਦਰਖਾਸਤੀਆਂ ਨੂੰ ਪੈਸੇ ਵਾਪਸ ਕਰਾਵਾਂਗੇ।
ਸਰ, ਕੋਈ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਹੋਵੇ ਇਸ ਮਾਮਲੇ 'ਚ, ਕਿੱਥੇ ਦੇ ਨਾਲ ਕੋਈ ਸੰਪਰਕ, ਕੋਈ ਪੰਜਾਬ ਦੇ ਨਾਲ ਜਾਂ ਅਦਰ ਸਟੇਟ ਦੇ ਨਾਲ?
ਦੇਖੋ, ਜ਼ਿਆਦਾਤਰ ਤਾਂ ਜਿਹੜੇ ਇਹ ਸਾਈਬਰ ਫਰੋਡਸਟਰ ਨੇ ਇਹ ਬਾਹਰਲੀ ਸਟੇਟਾਂ ਨਾਲ ਸੰਬੰਧ ਰੱਖਦੇ ਆ। ਅਸੀਂ ਪੂਰੀ ਕੋਸ਼ਿਸ਼ ਕਰ ਰਹੇ, ਪਹਿਲਾਂ ਵੀ ਗ੍ਰਿਫਤਾਰੀਆਂ ਹੋਈਆਂ ਨੇ ਅਤੇ ਜਦੋਂ ਦਾ ਮੈਂ ਆਇਆ, ਮੈਂ ਅਤੇ ਮੇਰੀ ਟੀਮ ਹੈ ਨਾਲ ਅਤੇ CP ਸਾਹਿਬ ਦੀ ਸੁਪਰਵਿਜ਼ਨ ਦੇ ਅੰਡਰ ਅਸੀਂ ਪੂਰਾ ਜ਼ੋਰ ਲਗਾ ਰਹੇ ਹਾਂ ਅਤੇ ਜਲਦੀ ਤੋਂ ਜਲਦੀ ਜਿਹੜੇ ਸਾਡੇ ਪੈਂਡਿੰਗ ਮੁਕੱਦਮੇ ਨੇ ਅਤੇ ਇਹ ਨਵੇਂ ਮੁਕੱਦਮੇ ਦਰਜ ਹੋਏ ਆ, ਇਹਨਾਂ ਨੂੰ ਟਰੇਸ ਕਰਾਂਗੇ।
ਸਰ, ਲੋਕਾਂ ਨੂੰ ਕੀ ਅਪੀਲ ਹੈ, ਕਿਉਂਕਿ ਬਾਰ-ਬਾਰ ਜਿਹੜਾ ਸਮਝਾਉਣ ਦੇ ਬਾਵਜੂਦ ਜਿਹੜੇ ਨੇ ਲੋਕ ਫਸ ਜਾਂਦੇ ਨੇ?
ਲੋਕਾਂ ਨੂੰ ਦੇਖੋ ਜੀ ਇਹੀ ਅਪੀਲ ਹੈ, ਇੱਕ ਤਾਂ ਆਪਣੇ ਸਭ ਤੋਂ ਪਹਿਲਾਂ ਤਾਂ ਹੈਗੀ ਜੇ ਕੋਈ ਫਸ ਹੀ ਜਾਂਦਾ ਤਾਂ ਸਾਡੇ ਕੋਲ ਹੈਲਪਲਾਈਨ ਹੈ ਸਾਈਬਰ ਦੀ 1930, ਉਹਦੇ 'ਤੇ ਜਲਦੀ ਤੋਂ ਜਲਦੀ ਕੰਪਲੇਂਟ ਕਰਨ। ਨੰਬਰ ਦੋ ਇਹ ਹੈ ਵੀ ਜਿਵੇਂ ਹੁਣ ਸਰਕਾਰ ਵੱਲੋਂ ਜਾਂ ਫਿਰ ਬੈਂਕਾਂ ਵੱਲੋਂ ਅਲੱਗ-ਅਲੱਗ ਰੈਕੋਗਨਾਈਜ਼ਡ ਵੈਬਸਾਈਟਸ ਨੇ ਜਾਂ ਰੈਕੋਗਨਾਈਜ਼ਡ ਐਪਸ ਨੇ, ਉਹੀ ਡਾਊਨਲੋਡ ਕਰਨ ਜੇ ਕੋਈ ਆਪਣਾ ਇਨਵੈਸਟਮੈਂਟ ਕਰਨਾ ਚਾਹੁੰਦਾ। ਕੋਈ ਵੀ ਕੋਈ ਟੈਲੀਗ੍ਰਾਮ 'ਤੇ ਜਾਂ WhatsApp 'ਤੇ ਲਿੰਕ ਭੇਜ ਦਿੰਦਾ, ਉਹਨੂੰ ਕਲਿੱਕ ਨਾ ਕਰਨ, ਉਹ ਵਾਲੀਆਂ ਐਪਸ ਡਾਊਨਲੋਡ ਨਾ ਕਰਨ। ਇਹਨੂੰ ਹਮੇਸ਼ਾ ਵੈਰੀਫਾਈ ਕਰਕੇ ਆਪਣੇ ਜਿਹੜੇ ਟੈਕਨੀਕਲ ਐਕਸਪਰਟ ਨੇ ਬੈਂਕਾਂ ਦੇ ਜਾਂ ਹੋਰ, ਉਹਨਾਂ ਨੂੰ ਪੁੱਛ ਕੇ ਹੀ ਇਹਨਾਂ ਐਪਾਂ ਨੂੰ ਇੰਸਟਾਲ ਕਰਨ। ਇਸ ਤੋਂ ਇਲਾਵਾ ਜਿਵੇਂ ਕਿ ਇੱਕ ਹੁਣ ਬਹੁਤ ਜ਼ਿਆਦਾ ਚੱਲ ਰਿਹਾ ਆਪਣਾ ਅਰੈਸਟ ਦਾ ਚੱਲ ਰਿਹਾ ਹੈ, ਡਿਜੀਟਲ ਅਰੈਸਟ ਦਾ। ਉਹ ਡਿਜੀਟਲ ਅਰੈਸਟ ਜ਼ਿਆਦਾਤਰ ਹੁੰਦੇ ਆ ਜਿਹੜੇ ਬਜ਼ੁਰਗ ਨੇ ਜਾਂ ਜਿਹੜੇ ਰਿਟਾਇਰੀ ਪਰਸਨ ਨੇ, ਉਹਨਾਂ ਨਾਲ ਇਹ ਬਹੁਤ ਜ਼ਿਆਦਾ ਹੋ ਰਿਹਾ। ਇਹਦੇ ਵਿੱਚ ਬੇਸਿਕਲੀ ਮੈਂ ਥੋੜ੍ਹਾ ਜਿਹਾ ਐਕਸਪਲੇਨ ਕਰਨਾ ਚਾਹੂੰਗਾ, ਹੁੰਦਾ ਕੀ ਹੈ ਕਿ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਮਤਲਬ ਕਿ WhatsApp 'ਤੇ ਮੈਸੇਜ ਆਉਂਦਾ ਹੈ ਜਾਂ ਉਹਨਾਂ ਨੂੰ ਕਾਲ ਕੀਤੀ ਜਾਂਦੀ ਹੈ ਕਿ ਜੀ ਤੁਹਾਨੂੰ ਮੰਨ ਜੋ ਕਿਸੇ ਅਦਾਲਤ ਦਾ ਜਾਂ CBI ਦਾ ਤੁਹਾਡੇ 'ਤੇ ਕੇਸ ਚੱਲਦਾ ਹੈ, ਤੁਹਾਨੂੰ ਅਸੀਂ ਡਿਜੀਟਲੀ ਅਰੈਸਟ ਕਰ ਲਿਆ। ਉਹਦੇ ਵਿੱਚ ਉਹ ਬੰਦਾ ਘਬਰਾ ਜਾਂਦਾ ਹੈ। ਉਹਨੂੰ ਇਹ ਵੀ ਹਦਾਇਤ ਕੀਤੀ ਜਾਂਦੀ ਵੀ ਬਈ ਤੂੰ ਕਿਸੇ ਪਰਿਵਾਰਕ ਮੈਂਬਰ ਨਾਲ ਗੱਲ ਨਹੀਂ ਕਰਨੀ। ਉਹ ਇੰਨਾ ਵਿਚਾਰਾ ਸਹਿਮ ਜਾਂਦਾ ਹੈ, ਉਹ ਆਲੇ ਦੁਆਲੇ ਕਿਸੇ ਨਾਲ ਗੱਲ ਨਹੀਂ ਕਰਦਾ, ਆਪਣੇ ਕਮਰੇ ਵਿੱਚ ਹੀ ਮਤਲਬ ਕਿ ਉਹਦੇ ਦਿਮਾਗ ਨੂੰ ਇੱਦਾਂ ਕੰਟਰੋਲ ਕਰ ਲਿਆ ਜਾਂਦਾ ਗੱਲਾਂ ਗੱਲਾਂ ਦੇ ਵਿੱਚ, ਅਤੇ ਉਹਨੂੰ ਫਿਰ ਕਿਹਾ ਜਾਂਦਾ ਕਿ ਤੂੰ ਇਸ ਖਾਤੇ ਵਿੱਚ ਇੰਨੇ ਪੈਸੇ ਪਾ, ਅਸੀਂ ਵੈਰੀਫਾਈ ਕਰਨੇ ਨੇ, ਤੈਨੂੰ ਅਸੀਂ ਡਿਜੀਟਲੀ ਅਰੈਸਟ ਕਰ ਲਿਆ, ਸਾਡੇ ਕੋਲ ਕੋਰਟ ਦੇ ਔਡਰ ਨੇ। ਉਹ ਮਜਬੂਰੀ ਦੇ ਵਿੱਚ ਪੈਸੇ ਪਾਉਂਦਾ ਅਤੇ ਉਸ ਤੋਂ ਬਾਅਦ ਉਹਦਾ ਸਾਈਬਰ ਠੱਗੀ ਦਾ ਸ਼ਿਕਾਰ ਹੋ ਜਾਂਦਾ। ਸਾਡੇ ਕੋਲ ਇੱਦਾਂ ਦੇ ਕਈ ਮਾਮਲੇ ਸਾਹਮਣੇ ਆਏ। ਰੀਸੈਂਟਲੀ ਇੱਕ ਵਰਧਮਾਨ ਗਰੁੱਪ ਦਾ ਵੀ ਮਾਮਲਾ ਸਾਹਮਣੇ ਆਇਆ ਸੀ ਅਤੇ ਜਿਹੜੀ ਸਾਈਬਰ ਕ੍ਰਾਈਮ ਦੀ ਟੀਮ ਹੈ ਥਾਣਾ ਸਾਈਬਰ ਕ੍ਰਾਈਮ ludhiana ਦੀ ਅਤੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਬਹੁਤ ਹੀ ਵਧੀਆ ਢੰਗ ਨਾਲ ਪਹਿਲਾਂ ਵੀ ਮੁਕੱਦਮਾ ਟਰੇਸ ਹੋਇਆ ਸੀ। ਅਤੇ ਮੇਰੇ ਵੱਲੋਂ ਇਹੀ ਅਪੀਲ ਹੈ ਸੀਨੀਅਰ ਸਿਟੀਜ਼ਨ ਨੂੰ ਵੀ, ਸਾਰੇ ludhiana ਵਾਸੀਆਂ ਨੂੰ ਕਿ ਇਸ ਚੀਜ਼ ਦਾ ਸਪੈਸ਼ਲ ਧਿਆਨ ਰੱਖਿਆ ਜਾਵੇ ਕਿ ਆਪਾਂ ਇਹਨਾਂ ਠੱਗੀਆਂ ਦਾ ਸ਼ਿਕਾਰ ਨਹੀਂ ਹੋਣਾ। ਜੇਕਰ ਕਿਸੇ ਨੂੰ ਕੋਈ ਜ਼ਰੂਰਤ ਵੀ ਪੈਂਦੀ ਹੈ ਜਾਂ ਕੋਈ ਐਕਸਪਲੇਨੇਸ਼ਨ ਲੈਣੀ ਹੈ ਤਾਂ ਸਾਡੇ ਨਾਲ ਸਾਈਬਰ ਥਾਣੇ ਆ ਕੇ ਸੰਪਰਕ ਕਰ ਸਕਦਾ।